ਵਿਆਹ ਵਾਲੇ ਜੋੜੇ 'ਚ ਖੜੀ ਸੋਹਣੀ ਸੁਨੱਖੀ ਲਾੜੀ, ਜਿਸ ਦੀ ਹੁਣ ਮੌਤ ਹੋ ਗਈ ਹੈ। ਜੀ ਹਾਂ, jalalabad ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਮਾਤਮ ਦੇ ਵਿੱਚ ਵਿਆਹ ਵਾਲੀਆਂ ਖੁਸ਼ੀਆਂ ਬਦਲ ਗਈਆਂ। ਦਰਅਸਲ ਲਾਵਾਂ ਤੋਂ ਬਾਅਦ ਇਸ ਲੜਕੀ ਨੇ ਦਮ ਤੋੜ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਜਦ ਲਾੜਾ ਲਾੜੀ ਇੱਕ ਦੂਸਰੇ ਨੂੰ ਸਟੇਜ ਦੇ ਉੱਤੇ ਜੈਮਾਲਾ ਪਹਿਨਾਉਣ ਲੱਗੇ, ਤੁਰੰਤ ਇਸ ਤੋਂ ਪਹਿਲਾਂ ਇਸ ਲਾੜੀ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਲਾੜਾ ਵੀ ਲਾੜੀ ਨੂੰ ਦੇਖ ਕੇ ਮੌਕੇ ਤੇ ਬੇਹੋਸ਼ ਹੋ ਗਿਆ ਤੇ ਜਿਸ ਨੂੰ ਤੁਰੰਤ ਹਸਪਤਾਲ ਲੈ ਜਾਇਆ ਗਿਆ ਹੈ। ਇਸ ਪਰਿਵਾਰ ਦੇ ਵਿੱਚ ਹੁਣ ਮਾਤਮ ਛਾ ਗਿਆ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਦੱਸ ਦਈਏ ਕਿ jalalabad ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਲਾੜੀ ਨੇ ਵਿਆਹ ਵਾਲੇ ਦਿਨ ਹੀ ਦਮ ਤੋੜ ਦਿੱਤਾ। ਸਟੇਜ ਤੇ ਇਸ ਲਾੜੀ ਦੀ ਮੌਤ ਹੋ ਗਈ, ਜਿਸ ਨੂੰ ਦੇਖ ਕੇ ਲਾੜਾ ਵੀ ਬੇਹੋਸ਼ ਹੋ ਗਿਆ ਤੇ ਉਸ ਨੂੰ ਤੁਰੰਤ ਹਸਪਤਾਲ ਲੈ ਜਾਇਆ ਗਿਆ ਹੈ। jalalabad ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਤੇਈ ਸਾਲਾਂ ਦੀ ਇਹ ਲੜਕੀ, ਜਿਸ ਦਾ ਨਾਮ ਨੀਲਮ ਰਾਣੀ ਦੱਸਿਆ ਜਾ ਰਿਹਾ ਹੈ, ਇਸ ਦੀ ਆਪਣੇ ਹੀ ਵਿਆਹ ਵਾਲੇ ਦਿਨ ਮੌਤ ਹੋ ਗਈ ਹੈ। ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ, ਜਿੱਥੇ ਪਰਿਵਾਰ ਦੇ ਵਿੱਚ ਪਹਿਲਾਂ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਸੀ, ਤੁਰੰਤ ਲਾੜੀ ਦੀ ਮੌਤ ਤੋਂ ਬਾਅਦ ਗਮ ਦੇ ਵਿੱਚ ਇਹ ਸਾਰਾ ਮਾਹੌਲ ਬਦਲ ਗਿਆ ਹੈ।
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ, ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ।
ਹੂੰ।
ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ।
ਹੂੰ।
ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ ਆਪਾਂ jalalabad ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ jalalabad ਲੈ ਗਏ। ਉੱਥੇ ਜਾ ਕੇ ਵੀਹ ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
ਚੌਵੀ ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
ਬੀ ਏ ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਕਿੱਥੋਂ ਬਰਾਤ ਕਿੱਥੋਂ ਹੋਈ ਸੀ?
ਰੁਕਣੇ ਤੋਂ, ਗੋਲੂ ਕੀ ਨਾਲ ਹੀ ਰੁਕਣਾ ਹੈ, ਟਾਹਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੀ ਹੋਈ।
ਕੋਈ ਤਕਲੀਫ ਨਹੀਂ ਹੋਈ ਸੀ।
ਹੂੰ।
ਇੱਕੇ ਦਮ ਹੀ ਬੱਸਾਂ ਦੇ ਮਾੜਾ ਜਿਹਾ ਦਿਲ ਘਬਰਾਦਾ ਹੈ।
ਹੂੰ।
ਹਮ।
ਡਾਕਟਰ ਵਗੈਰਾ ਬੁਲਾਇਆ ਫਿਰ ਮੌਕੇ ਤੇ?
ਮੌਕੇ ਤੇ ਬੁਲਾਇਆ ਸੀ, ਫਿਰ jalalabad ਵੀ ਲੈ ਗਏ ਸੀ।
ਹਾਂ। ਕਿੰਨੀਆਂ ਬੇਟੀਆਂ ਸੀ ਤੁਹਾਡੀਆਂ?
ਦੋ ਬੇਟੀਆਂ ਤੇ ਇੱਕ ਬੇਟਾ।
ਹਮ।
ਇਹ ਵੱਡੀ ਸੀ ਬੇਟੀ?
ਮੁੰਡੇ ਤੇ ਛੋਟੀ ਸੀ।
ਵਿਆਹ ਸਮਾਗਮ ਖੁਸ਼ੀਆਂ ਸੀ, ਜਿੱਥੇ ਡੋਲੀ ਉੱਠਣੀ ਸੀ ਉੱਥੇ ਸਾਰਾ ਕੁਛ।
ਵੀਰੇ, ਅਸੀਂ ਤਾਂ ਬਹੁਤ ਚਾਵਾਂ ਨਾਲ ਆਨੰਦ ਕਾਰਜ ਕੀਤੇ, ਸਭ ਕਾਰ ਵਿਹਾਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ। ਕਹਿੰਦੀ ਮੰਮਾ ਮੈਨੂੰ ਘਬਰਾਹਟ ਜਿਹੀ ਹੋਈ ਏ, ਘਬਰਾਹਟ ਹੁੰਦਾ। ਕਹਿੰਦੇ ਚਲੋ ਮੈਂ ਠੀਕ ਹੈਗੀ ਹਾਂ। ਅਸੀਂ ਸਟੇਜ 'ਤੇ ਲੈ ਗਏ ਉੱਥੇ, ਫਿਰ ਕਹਿੰਦੀ ਮੈਨੂੰ ਘਬਰਾਹਟ ਹੋਣ ਲੱਗੀ ਏ। ਸਟੇਜ 'ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਹਾਂ। ਘਰੇ ਲਿਜਾ ਕੇ ਚੱਲ ਚੇਂਜ ਚੂੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਸ ਉੱਥੋਂ ਕਹਿੰਦੇ ਪੰਦਰਾਂ ਵੀਹ ਮਿੰਟ ਬਾਅਦ ਆਇਆ ਕਹਿੰਦੇ ਫੋਨ, ਕਹਿੰਦੇ ਠੀਕ ਹੈਗੀ, ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾਇਆ ਤੇ ਵੀਹ ਮਿੰਟ ਬਾਅਦ ਫਿਰ ਫੋਨ ਆ ਗਿਆ ਵੀ ਨਹੀਂ ਰਹੀ ਸਾਡੀ। ਯਾਰ ਵੀਰੇ, ਆ ਵਾਪਰ ਗਿਆ, ਮਾਲਕ ਕਿਸੇ ਨਾਲ ਨਾ ਕਰੇ, ਆ ਵਾਪਰਿਆ ਜੋ। ਹਾਏ, ਬੇਟੀ ਦੀ ਉਮਰ ਥੋੜੀ ਸੀ।
ਆਨੰਦ ਆਨੰਦ ਕਾਰਜ ਹੋ ਗਏ ਸੀ ਤੁਹਾਡੇ?
ਹਾਂਜੀ। ਹਾਂਜੀ, ਆਨੰਦ ਕਾਰਜ ਹੋ ਗਏ ਸੀਗੇ, ਸਨੈਪਾਂ ਵਗੈਰਾ ਕਰਾ ਕੇ ਹੋ ਗਈਆਂ ਜੀ ਸਾਰੀਆਂ ਜੀ। ਬਸ ਇੱਕ ਜੈ ਮਾਲਾ ਦੀ ਰਸਮ ਤੇ ਚੱਲੇ ਸੀਗੇ, ਸਾਰੀਆਂ ਕੁਛ ਤਿਆਰੀਆਂ ਸੀ ਵੀਰੇ, ਤੇ ਬਸ ਆ ਭਾਣਾ ਵਾਪਰ ਗਿਆ ਸਾਡੇ ਨਾਲ।
ਦੇਖੋ ਜੀ, ਅਸੀਂ ਖੁਸ਼ੀ ਖੁਸ਼ੀ ਆਏ, ਖੁਸ਼ੀ ਖੁਸ਼ੀ ਅਸੀਂ ਆਨੰਦ ਕਾਰਜ ਕੀਤੇ, ਖੁਸ਼ੀ ਖੁਸ਼ੀ ਉੱਥੇ ਚਲੇ ਗਏ। ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਂਦੇ, ਉਦੋਂ ਬੇਟੀ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ। ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਅਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਹਾਂ। ਜਦੋਂ ਮਤਲਬ ਕਿ ਟੈਂਟ 'ਤੇ ਜਾ ਰਹੇ ਸੀ, ਜਿੱਥੇ ਸ਼ਗਨ ਪੈਣਾ ਸੀ, ਉੱਥੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਅਤੇ ਇਹਨਾਂ ਗੱਡੀ 'ਚ ਪਾਇਆ ਅਤੇ ਘਰੇ ਲੈ ਆਏ। ਨਾਲ ਅਸੀਂ ਅਸੀਂ ਵੀ ਆ ਗਏ, ਮੇਰਾ ਬੇਟਾ ਵੀ, ਸਾਰਾ ਫੈਮਿਲੀ ਅਸੀਂ ਆ ਗਏ ਜੀ ਘਰੇ। ਫਿਰ ਇਸ ਤੋਂ ਬਾਅਦ ਜਲਾਲਾਬਾਦ ਡਾਕਟਰ ਬੁਲਾਇਆ, ਡਾਕਟਰ ਨੂੰ ਫਿਰ ਨਹੀਂ ਕੁਛ ਕਿਹਾ ਇਹਨਾਂ ਨੂੰ, ਫਿਰ ਜਲਾਲਾਬਾਦ ਲੈ ਗਏ ਜੀ। ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ, ਦਸ ਮਿੰਟਾਂ 'ਚ ਬੇਟੀ ਠੀਕ ਹੋ ਜਾਏਗੀ। ਅਸੀਂ ਇੱਥੇ ਬੈਠੇ ਜੀ, ਦਸਾਂ ਪੰਦਰਾਂ ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ।
ਕਿੰਨੀ ਐਜੂਕੇਸ਼ਨ, ਪੜ੍ਹਾਈ ਕਿੰਨੀ ਕੀਤੀ ਸੀ ਬੇਟੀ ਦੀ?
ਬੇ-
ਬੇਟੇ ਨੇ ਬੀ ਬੀ ਗ੍ਰੈਜੂਏਸ਼ਨ ਕੀਤੀ ਜੀ।
ਬੇਟੇ ਨੇ ਜੀ।
ਤੁਹਾਡਾ ਬੇਟਾ ਸੀ?
ਹਾਂਜੀ, ਸਾਡਾ ਬੇਟਾ ਸੀ ਜੀ।
ਉਹ ਉਹਨਾਂ ਦੀ ਤਬੀਅਤ ਕਿੰਨੇ ਖਰਾਬ?
ਉਹਨਾਂ ਦੀ ਬਹੁਤ ਹੁਣ ਇੰਜੈਕਸ਼ਨ ਲੱਗੀ ਜਾਂਦੇ ਆ ਜੀ, ਰਾਤੀ ਘਰੋਂ ਨਿਕਲ ਲੇਟਣ ਲੱਗ ਪਏ। ਮੈਂ ਕੁਛ ਤੁਹਾਨੂੰ ਕਹਿ ਨਹੀਂ ਸਕਦਾ ਉਹਨਾਂ ਬਾਰੇ ਹੁਣ।
ਪਿੰਡ ਤੁਹਾਡਾ ਪਿੰਡ ਕਿਹੜਾ ਸੀ?
ਇਹ ਹੋਊਗਾ ਅਸਲ ਬਾਸਲ ਬੋਣ ਕੇ ਜੀ, ਗੋਲੂ ਕਾ ਬਾਹਰ ਖੇਤ ਤੇ ਅਸੀਂ ਬੈਠੇ ਹਾਂ ਜੀ।
ਗੋਲੂ ਕਾ ਜੀ।